ਹੁਣ ਨਿਕਲਿਆ ਸੂਰਜ ਸਵੇਰ ਦਾ, ਸ਼ਾਮ ਦੇ 4:30 5 ਵੱਜਣ ਵਾਲੇ ਆ। ਕਿਵੇਂ ਆ?
ਠੀਕ ਆ।
ਐਕਸ਼ਨ ਮਾਰੀ ਜਾਂਦਾ ਤੂੰ। ਚਵਾਈ ਹੋ ਰਹੀ ਆ, ਪੱਠੇ ਪਾਤੇ ਸੀਗੇ ਇੱਧਰ। ਕੀ ਹਾਲ ਚਾਲ ਆ ਦੋਸਤੋ, ਸਵਾਗਤ ਕੀਤਾ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੀਂਹ ਪਈ ਜਾਂਦਾ ਰਾਤ ਦਾ, ਸਾਰੀ ਰਾਤ ਪਈ ਗਿਆ, ਹੁਣ ਵੀ ਪਈ ਗਿਆ। ਤੜਕੇ ਦੁੱਧ ਮਸਾਂ ਪਾ ਕੇ ਆਂਦਾ, ਚਿੱਕੜ ਚਿੱਕੜ ਹੋਇਆ ਪਿਆ ਸਾਰੇ ਪਾਸੇ। ਅੱਜ ਤੈਨੂੰ ਛੁੱਟੀ ਸੀਗੀ ਹਨਾ, ਪੜ੍ਹਿਆ ਨਹੀਂ ਤੂੰ ਫਿਰ ਅੱਜ? ਪੜ੍ਹੀ ਜਾਂਦਾ? ਠੀਕ ਆ, ਜੋਰਾਂ ਤੇ ਚੱਲੀ ਜਾਂਦਾ ਕੰਮ ਹੈ। ਇੱਧਰ ਕੀ ਚੱਲ ਰਿਹਾ?
ਕੋਈ ਨੀ, ਖਬਰ ਦੇਖਦੀ ਹਾਂ।
ਦਾਦੀ ਠੀਕ ਆ?
ਹਾਂ, ਰੋਟੀ ਪਕਾਈ ਪਈ, ਰੋਟੀ ਖਾ।
ਦਾਲ ਕਾਹਦੀ ਬਣਾਈ ਆ?
ਆਲੂ ਪਕੌੜਿਆਂ ਦੀ ਦਾਲ ਬਣੀ ਪਈ, ਰੋਟੀ ਖਾਓ। ਚੱਕੋ ਬਸ ਸਾਡਾ ਮੈਂ ਮੰਨਾਂਗਾ।
ਸਕਦੇ ਆ ਬਸ।
ਪ੍ਰਸ਼ਾਦਾ ਛਕ ਲਓ।
ਨੂਰ ਫੋਟੋ ਦੇ ਕੱਟ ਕੇ
ਨਾ ਚਲਾਈ ਵੇ।
ਬਹਿ।
ਬਹਿ ਕੇ ਦੇਖ ਮਾਰ ਕੇ।
ਸਾਰਾ ਕੁਝ ਹਲਾਤਾ।
ਕੱਲ ਨੂੰ ਛੁੱਟੀ ਹੈ ਕਿ ਜਾਣਾ ਕੱਲ ਨੂੰ?
ਛੁੱਟੀ ਹੈ।
ਪੇਪਰ ਆ ਕੱਲ ਨੂੰ।
ਪੇਪਰ
ਮਾਰੀ ਜਾਂਦਾ।
ਕੱਲ ਨੂੰ ਕਾਹਦਾ ਪੇਪਰ ਆ?
ਮੈਥ ਦਾ। ਅਰੇ
ਮੈਥ ਦਾ? ਦਿਖਾ ਕੀ ਕੀ ਕੀਤਾ।
ਬਹਿ ਕੇ ਦੇਖ ਲੈ ਪੁੱਤ, ਸਮਾਰ ਕੇ ਦੇਖੋ ਉਧਰ।
ਮੈਥ ਚ ਮੰਥ ਆਫ ਜੀਅਰ ਆਉਣੇ ਆ, ਡੇਸ ਆਫ ਵੀਕ ਆਉਣਾ, ਮਲਟੀਪਲੀਕੇਸ਼ਨ ਆਉਣੀ ਆ।
ਮੰਥ ਆਫ ਈਅਰ ਮੈਥ ਚ ਆਉਂਦੇ ਹੁੰਦੇ ਆ?
ਯੈਸ।
ਸਵਾਲ ਜੇ ਨਹੀਂ ਆਉਂਦੇ ਹੁੰਦੇ ਇਹਦੇ ਅੱਗੇ? ਸਾਨੂੰ ਤਾਂ ਸਵਾਲ ਜਾਂਦੇ ਹੁੰਦੇ ਸੀਗੇ।
ਆਉਣੇ ਆ ਤੇ ਆਹ ਆਉਣੀ ਆ ਤੇ ਆਹ ਸਵਾਲ ਵੀ ਆਉਣੇ ਆ।
ਜੋੜ ਘਟਾਓ ਦੇ।
ਆਹ ਟੇਬਲ ਆਉਣੇ ਆ 10 ਤੱਕ, ਇੱਕ ਤੋਂ ਉਹ ਦੋ ਤੋਂ ਲੈ ਕੇ ਤੇ ਆਹ ਸਵਾਲ ਆਉਣੇ ਆ ਮਾਈਨਸ ਮੂਜ਼ਨਸ ਦੇ।
ਚੱਲ ਪੜ੍ਹ ਲਾ ਫਿਰ।
ਪੜ੍ਹ ਲਾ, ਲੋਟ ਹੋ ਕੇ ਬੈਠ ਕੇ ਪੜ੍ਹ ਲਾ।
ਬਾਹਰ ਨਾ ਨਿਕਲਿਆ ਤੇ ਮੀਂਹ ਬਹੁਤ ਪਈ ਜਾਂਦਾ। ਰੋਟੀ ਖਾ ਲਈ?
ਸਾਰਿਆਂ ਨੇ ਖਾ ਲਈ। ਤੂੰ ਸਾਰੇ ਪ੍ਰਸ਼ਾਦਾ ਛਕ ਲਿਆ ਕਹਿ।
ਸਾਰਿਆਂ ਨੇ ਪ੍ਰਸਾਦਾ ਛਕ ਲਿਆ।
ਫਾਦਰ ਸਾਹਿਬ ਕਿੱਧਰ ਗਏ? ਮੀਂਹ 'ਚ ਭੱਜਦਾ ਫਿਰਦਾ।
ਕੋਠੇ ਦੇ ਮਾਂ ਕਰ।
ਕਹਿੰਦਾ ਸੀਗਾ ਇੱਥੇ ਆਖਣੀ ਚੋਈ ਜਾਂਦਾ, ਪਤਾ ਨਹੀਂ। ਉਹ ਤਾਂ ਵੈਸੇ ਇਹ ਪ੍ਰਣਾਲੀ ਵਾਲਾ ਥਾਂ ਵਾ, ਇਹ ਨਾਲ ਦੇ ਉਹਦੇ ਆਉਂਦਾ ਪਾਣੀ ਇਹ। ਹੋਰ ਤਾਂ ਨਹੀਂ ਕੋਈ ਡਰ ਵਾਲੀ ਗੱਲ ਨਹੀਂ ਹੈਗੀ ਇਹ।
ਨਾ ਰਸੋਈ ਦਾ ਨਾਲ ਆ ਜੋੜ।
ਉੱਤੇ ਤਾਂ ਨਾਈਲੋਨ ਪਾਇਆ ਹੋਇਆ, ਉੱਤੋਂ ਤਾਂ ਨਹੀਂ ਆਉਂਦਾ ਗਾ ਪਾਣੀ ਸ਼ਾਇਦ।
ਰਸੋਈ ਨਾਲ ਦੀ ਆਉਂਦਾ ਲੈਂਟਰ ਦਾ ਪਾਣੀ।
ਪੜ੍ਹ ਲਾ, ਪੜ੍ਹ ਲਾ ਫਿਰ ਦਬਾ ਦਬ ਚੰਗਾ।
8 ਤੇ
ਲਓ ਜੀ, ਹੁਣ ਵੇਲਾ ਹੋ ਗਿਆ ਬ੍ਰੇਕਫਾਸਟ ਦਾ, ਬ੍ਰੇਕਫਾਸਟ ਕਰ ਲਈਏ। ਟਾਈਮ ਹੋ ਗਿਆ ਲੇਟ ਹੀ ਕੰਮ ਤੋਂ, ਵੈਸੇ ਭੁੱਖ ਨਹੀਂ ਸੀ, ਸੁਬਾਹ 10:15 ਹੋ ਗਏ। ਬ੍ਰੇਕਫਾਸਟ ਕਰਕੇ ਫਿਰ ਅੱਗੇ ਕਰਦੇ ਹਾਂ ਗੱਲਬਾਤ।
ਮੰਮਾ ਮਾਰ ਮੈਨੂੰ ਦੇ ਦੇ ਲੈਂਦੇ।
ਹੁਣ ਨਿਕਲਿਆ ਸੂਰਜ ਸਵੇਰ ਦਾ, ਸ਼ਾਮ ਦੇ 4:30 5 ਵੱਜਣ ਵਾਲੇ ਆ। ਕਿਵੇਂ ਆ?
ਠੀਕ ਆ।
ਐਕਸ਼ਨ ਮਾਰੀ ਜਾਂਦਾ ਤੂੰ। ਚਵਾਈ ਹੋ ਰਹੀ ਆ, ਪੱਠੇ ਪਾਤੇ ਸੀਗੇ ਇੱਧਰ ਤੇ ਕੱਲ੍ਹ ਦੇ ਪਾ ਕੇ ਰੱਖਤੇ ਅੰਦਰ। ਪਹਿਲਾਂ ਤਾਂ ਮੀਂਹ ਨਹੀਂ ਹਟਿਆ, 2 ਵਜੇ ਤੱਕ ਅੰਦਰ ਹੀ ਪਏ ਰਹੇ। ਕੀ ਕਰੀਏ ਨਾ? ਕਿੰਨੇ ਆ ਰਹੇਗਾ? ਇੱਕ ਰਹੇਗੀ।
ਬੱਖਾਂ ਦੇਖ ਜਾਂਦੀ ਕਿਉਂ ਨਹੀਂ ਪਾਇਆ।
ਮੈਂ ਲੈ ਕੇ ਆਂਦਾ ਕੱਢ ਕੇ, ਤੇਰਾ ਫੋਨ ਲਈ ਬੈਠਾ ਸੀਗਾ।
ਚਾਰਜ ਲਾਇਆ ਨਾ।
ਪਹਿਲਾਂ ਮੈਂ ਇੱਥੋਂ ਦੂਜਾ ਪਿਆਰ ਦੇ ਨਾਲ ਬੋਲ ਕੇ, ਮਿੱਠਾ ਪਿਆਰਾ ਹੋ ਕੇ ਪਹਿਲਾਂ ਹੌਟਸਪੌਟ ਛੁਡਾ ਲਿਆ, ਮੁੜ ਕੇ ਫਿਰ ਯੂਜ ਕਰਨ ਲੱਗ ਗਿਆ, ਤਿੱਖਾ ਵਾਲਾ ਬਣਦਾ। ਹੁਣ ਹਟਿਆ ਮੀਂਹ ਜ਼ਿਆਦਾ। ਇੱਕ ਸਵੇਰੇ ਨਾ ਮੈਂ ਜਾਊਂਗਾ ਬੱਧਨੀ, ਮੋਟਰਸਾਈਕਲ ਵੀ ਦਿਖਾ ਕੇ ਆਉਣਾ।
ਕੱਲ੍ਹ ਨੂੰ।
ਬੰਦ ਜੇ ਹੋਣ ਲੱਗ ਗਿਆ ਮੋਟਰਸਾਈਕਲ। ਹਾਂ।
ਕੱਲ੍ਹ ਨੂੰ।
ਨਾਲੇ ਪੇਸਟ ਲਿਆਉਂਗਾ। ਚੰਗਾ, ਨਾਲੇ ਪੇਸਟ ਲਿਆਉਂਗਾ।
ਅਜੇ ਟੂਥਪੇਸਟ ਉਹ ਕੋਲਗੇਟ ਲੈ।
ਕੋਲਗੇਟ ਦਾ ਕਰਾ ਲਿਆਉਂਗਾ ਅੱਜ, ਕੱਲ੍ਹ ਨੂੰ ਦੂਸਰੀ ਲਿਆਉਂਗਾ, ਉਹ ਜਿਹੜੀ ਆਪਾਂ ਅੱਗੇ ਕਰਦੇ ਹੁੰਦੇ ਹਾਂ। ਚੰਗਾ। ਇਹ ਥੋੜ੍ਹਾ ਹੀ ਕਰਦਾ ਸੀਗਾ, ਹੱਥ ਨਹੀਂ ਐਂ ਕਰੀਦੇ ਹੁੰਦੇ,
ਯੋ ਯੋ
ਐਂ ਕਰੀ ਜਾਂਦਾ ਰਹਿੰਦਾ ਸਾਰਾ ਦਿਨ। ਦੂਜਾ ਪਤਾ ਚੁੱਕੇ ਤੇ ਇਹਦੇ ਚ
ਬਟਰਫਲਾਈ
ਉਹਦਾ ਥੋੜਾ ਦੁੱਧ ਮੈਨੂੰ ਲਾਲ ਲੱਗਾ ਜੀ।
ਕਿਹੜੀ ਦਾ ਉਹਦੇ ਟੀਕਾ ਲਾਉਣਾ ਸਵੇਰੇ ਲੈ ਕੇ ਆਉਂਗਾ। ਹੁਣ ਸਰਜੂ ਅੱਜ ਤੱਕ ਨਹੀਂ ਚੱਲਦਾ ਕੰਮ,
ਹੁਣ ਤਾਂ ਚੋ ਲਿਆ।
ਚੋਲਿਆ ਹੁਣ
ਲਾਲ ਸੀ, ਪਤਾ ਨੀ ਕਾਹਤੋਂ ਲਾਲ ਹੋਣ ਲੱਗ ਗਿਆ। ਮੈਂ ਕਿਹਾ ਬੱਚੇ ਵਾਲੀ ਨੂੰ ਫੋਨ ਦੇ ਦਿੱਤਾ।
ਸਵੇਰੇ ਲੈ ਕੇ ਆਉਂ ਟੀਕੇ। ਕੀ ਕਰੀ ਜਾਂਦਾ ਤੂੰ ਇੱਥੇ?
ਹੀਰੇ ਨੂੰ ਧੋਣਾ।
ਆ ਚੱਲੀਏ ਫਿਰ, ਚੱਪਲਾਂ ਪਾ ਕੇ ਲੈ ਕੇ ਮੈਂ ਤੇਰੀ ਦੁਕਾਨ ਤੇ।
ਮੈਨੂੰ ਹੀਰਾ ਚਮਕਾ ਲੈਂਦਾ।
ਨਾਲੇ ਟੋਪੀ ਲੈ ਲਾ ਸਿਰ ਤੇ, ਟੋਪੀ ਲੈਣੀ ਕਿ ਨਹੀਂ? ਠੰਡ ਲੱਗਦੀ ਹੈ? ਠੰਡ ਤਾਂ ਪਰ ਹੈ ਨਹੀਂ ਕਿ ਨਹੀਂ। ਕੋਟ ਪਾ ਲਾ ਚੱਲ, ਤੇ ਚੱਪਲਾਂ ਪਾ ਕੇ ਲੈ ਕੇ ਮੈਂ ਤੇਰਾ ਜਾ।
ਇੱਕ ਮੈਂ ਹੀਰੇ ਨੂੰ ਚੰਗੀ ਤਰ੍ਹਾਂ ਰਗੜਾ।
ਚੱਕ ਕੇ ਪਾਣੀ ਤਾਂ ਇਹਨਾਂ ਨੂੰ ਪਿਆ ਤਾਂ ਫਿਰ ਚੱਕ ਕੇ ਇਹ ਆ। ਚੰਗਾ, ਮੈਂ ਬਿਨਾਂ ਅੰਦਰ ਕੀ ਬਣ ਰਿਹਾ।
ਧਰਤੀ ਚੋਂ ਨਿਕਲਿਆ ਹੀਰਾ।
ਆਇਆ ਧੋ ਕੇ ਦਵਾ ਦਵਾ।
ਕੀ ਹੋ ਗਿਆ?
ਕੀ ਬਣਦਾ?
ਦਾਲ ਬਸ, ਦਾਲ ਦਾ ਤੜਕਾ।
ਕਾਦੀ ਆ
ਆ ਲੈ
ਹਾਰੇ ਵਾਲੀ ਕਾਦੀ
ਦਾਲ ਮਿੱਠੂ ਜਾਂਦੀ, ਤੜਕਾ ਲਾਤਾ। ਮੈਂ ਹੁਣ ਹੋਰ ਤੜਕਾ ਲਾਉਂਗੀ।
ਬਣ ਗਈ ਬਸ। ਚੱਲ ਨਾਲੇ ਰੋਟੀ ਬਣਾ ਲਾ ਫਿਰ, ਮੈਂ ਪਹਿਲਾਂ ਹੀ ਖਾ ਲੂੰਗਾ। ਚੰਗਾ, ਭੁੱਖ ਲੱਗੀ ਮੈਨੂੰ।
ਰੋਟੀ ਲੱਗਣਾ ਬਸ। ਲੈ
ਲਾਈਟ ਤਾਂ ਉੱਠ ਗਈ, ਤੇਰੀ ਦਾਲ ਤਾਂ ਬਣ ਗਈ ਹੁਣ, ਚੱਲ ਲਾਈਟ ਤਾਂ ਉੱਠ ਗਈ। ਕਿਵੇਂ ਹੈ ਜੀ? ਜੋਤ ਜੋਤ ਕਰ ਰਹੀ ਸਾਫ?
ਵਧੀਆ ਠੀਕ।
ਮੈਂ ਇਹਨੂੰ ਕਿਹਾ ਤੂੰ ਕੋਟ ਪਾ ਲਾ, ਤੈਨੂੰ ਮੈਂ ਚੱਪਲਾਂ ਪਵਾ ਲਿਆਵਾਂ।
ਕਿਹਾ ਮੈਂ ਇਹਨੂੰ ਕਿਹਾ।
ਹੱਥ ਤੋਂ ਆ ਚੱਲ ਗਏ। ਕੀ ਕਿੰਨਾ ਕੁ ਰਹਿ ਗਿਆ ਹੁਣ ਤੇਰਾ ਇੱਥੇ?
ਹਾਂ, ਹੀਰਾ ਧੋਣਾ।
ਕੀ ਕਰਦਾ?
ਜਾ ਕੋਹਿਨੂਰ,
ਹੀਰਾ ਕਰੀ ਜਾਂਦੇ ਨਾ, ਹੀਰਾ ਧੋਨਾ। ਹੀਰਾ ਤਾਂ ਤੂੰ ਆਪ ਆ, ਹੀਰਾ ਤਾਂ ਕੀ ਧੋਣਾ ਤੂੰ ਆ ਜਾ।
ਹੈਂਡ ਵਾਸ਼ ਕਰ ਪੁੱਤ, ਚੱਲ ਨਾਲੇ ਪੈਰ ਧੋ, ਚੱਲ ਚੱਪਲ ਪਵਾ ਕੇ ਲੈ ਕੇ ਆ ਡੈਡੀ ਨਾਲ ਜਾ ਕੇ।
ਚਲ ਕੋਈ ਨਹੀਂ, ਵੇਟ ਕਰ ਲੈ ਬੰਦ ਕੀ ਪਤਾ ਆ ਜਾਵੇ।
ਵੇਟ ਕਰ ਲਿਆ, ਆਟਾ ਗੁੰਨ੍ਹਦੀ ਆਪਾਂ।
ਜੋਤ ਮਾਂਜੀ ਜਾਂਦੀ, ਜੋਤ ਲਾਉਣੀ ਇਹਨੇ। ਤੂੰ ਉਹਨਾਂ ਤੇਰਾ ਆਟਾ ਗੁੰਨ ਕੇ ਰੱਖ ਲੈ, ਜਦੋਂ ਲਾਈਟ ਆ ਗਈ ਉਦੋਂ ਰੋਟੀਆਂ ਲੱਗ ਜੀ।
ਹੋਰ ਆਹੀ ਕਰੂੰਗਾ, ਆਟਾ ਹੀ ਗੁੰਨ੍ਹਦੀ ਬਸ।
ਹੈਂ?
ਲੈਟ ਨੇ ਆਈ ਜਾਣਾ।
ਪਵਾ ਲਿਓ ਫਿਰ, ਮੈਨੂੰ ਉਦੋਂ ਭਰਾ ਦੂੰਗੀ।
ਆਟਾ ਗੁੰਨ ਲਾ ਫਿਰ, ਹੋਰ ਨਹੀਂ ਤਾਂ ਕੁਛ ਕਰਨਾ। ਫਾਦਰ ਸਾਹਿਬ ਕੀ ਕਰਦੇ ਆ?
ਪਾਠ ਕਰੀ
ਓਏ ਆਇਆ ਭਰਾਵਾ, ਆ ਜਾ। ਧੋਤਾ ਨਹੀਂ ਹਾਲੇ, ਕੀ ਰਹਿ ਗਿਆ ਹੁਣ ਤੇਰਾ? ਆ ਚੱਲ ਗਏ ਯਾਰ, ਧੋਲਾ ਦਾ ਦਾ ਕਰਾਂ, ਲੇਟ ਹੋਈ ਜਾਂਦੇ ਆ ਪੁੱਤ। ਦੁੱਧ ਪੈ ਕੇ 5:30 ਹੋ ਗਏ।
ਆ ਜਾ ਕੋਹਿਨੂਰ, ਚੱਪਲ ਪਵਾ ਲਿਆ ਪੁੱਤ ਡੈਡੀ ਨਾਲ ਜਾ ਕੇ।
ਹੱਥ ਹੀ ਧੋ ਜਾਂਦਾ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਕਾਜ ਨਹੀਂ, ਹੱਥ ਜਿੱਥੋਂ ਮਿੱਟੀ ਜਿੱਥੋਂ ਪਤਾ ਨਹੀਂ ਕੀ ਲੱਭਿਆ ਵਾ। ਆ ਪਾ ਸਵੈਟ ਸ਼ਰਟ ਉੱਤੋਂ ਦੀ, ਜਾ ਭੱਜ ਜਾ।
ਮੇਰੇ ਵਾਸਤੇ ਉਹ ਸਮਝ ਲਓ ਹੀਰਾ ਹੀ ਆ। ਜੇ ਹੈ ਅਰੇ ਜੇ ਹੈ।
ਮੈਨੂੰ ਕਿਹਾ ਕੋਟ ਪਾ ਦੇ ਇਹਦੇ, ਮੈਂ ਲੈ ਆਣਾ।
ਆ ਤੇ ਸਵੈਟ ਸ਼ਰਟ ਪਾਉਣੀ ਆ।
ਮੇਰੇ ਵਾਸਤੇ ਆ ਹੀਰਾ ਹੀ ਆ।
ਰੱਖ ਦੇ ਪੁੱਤ, ਫਟਾਫਟ ਰੱਖ ਦੇ, ਫਿਰ ਪੈਰ ਧੋਣੀ ਆ ਆਪਾਂ। ਸਵੈਟ ਸ਼ਰਟ ਪਾ, ਰੱਖ ਦੇ ਇੱਥੇ, ਰੱਖ ਦੇ, ਸੁੱਕ ਜੂ ਤੇਰੇ ਆਉਂਦੇ ਨੂੰ।
ਉਹਨਾਂ ਤੋਂ ਦਿਨ ਕਰਦੇ ਮੈਂ ਕਲਰ ਕਰਨਾ ਆਣ ਕੇ।
ਪੜਨਾ ਕਰਨਾ ਕਲਰ।
ਸਕੈਚ ਬੁੱਕ ਸਕੈਚ ਕੱਢ ਕੇ ਰੱਖੀ ਮੇਰੇ ਅੰਦਰ, ਬਲੂ ਕਲਰ ਕਰ।
ਕਦੇ ਵਾਸਤੇ ਨਹੀਂ।
ਕਾਹ ਤੇ ਕਲਰ ਕਰਨਾ ਕਹਿੰਦਾ?
ਉਹ ਤੇ ਪੱਥਰ ਤੇ ਕਲਰ ਹੋਣਾ ਹੀ ਨਹੀਂ।
ਹੋ ਜਾਂਦਾ।
ਨਹੀਂ ਹੋਣਾ।
ਹੋ ਜਾਂਦਾ ਨਾ ਡੈਡੀ, ਜਿਹਦੇ ਮਰਜ਼ੀ ਭਰ ਲਓ ਹਨਾ।
ਆ ਜਾ, ਪੈਰ ਧੋ।
ਆ ਫਿਰ ਆਣ ਕੇ ਰੇਸਾ ਲਾਵਾਂਗੇ ਕੱਲ੍ਹ ਨੂੰ।
ਖੜ ਜਾ, ਖੜ ਜਾ, ਖੜ ਜਾ।
ਜੋ ਜੋ
ਚੱਲ ਕਰ ਪੈਰ ਲਾ ਚੱਪਲ।
ਉਹ ਅੱਗੇ ਪਰਾਜ ਤੋਂ ਪਵਾ ਕੇ ਲੈ ਕੇ ਆਈ ਚੱਪਲਾਂ ਹਨਾ?
ਲਾ ਗਾਂਹ ਨੂੰ ਹੋ, ਚੱਪਲ ਲਾ ਕੇ ਪੈਰ ਕਰ।
ਉਹਨੂੰ ਕਹਿਣਾ ਕੋਹਿਨੂਰ ਵਾਲੀ ਦੇ ਦੇ।
ਜਾਣੀ ਅੱਗੇ ਪਵਾ ਕੇ ਲੈ ਕੇ ਉਹਦੇ ਨਾਲ ਦੇ ਨਹੀਂ।
ਬਸ ਬਸ ਉਹਦੇ ਵਿੱਚ ਇੱਕ ਬਟਨ ਹੋਵੇ ਜਿਹਦੇ ਨਾਲ ਨਾ ਉਹ ਮੈਨੂੰ ਕੋਈ ਵੀ ਚੀਜ਼ ਲਿਆ ਸਕਦੀ ਆ। ਜੇ ਮੈਂ ਕਹਾਂ ਪੈਸੇ ਲਿਆ ਕੇ ਦੇ, ਪੈਸੇ ਵੀ ਲਿਆ ਸਕਦੀ ਆ। ਉਹ ਚੀਜ਼ ਦੇ ਹੋਰ। ਯੋ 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 ਯੋ।
ਟੋਪੀ ਦੀ ਤਾਂ ਨਹੀਂ ਲੋੜ ਹਨਾ? ਇੰਨੀ ਠੰਡ ਤਾਂ ਹੈ ਨਹੀਂ।
ਨਾ ਟੋਪੀ ਦੀ ਕੀ ਲੋੜ ਆ, ਠੰਡ ਤਾਂ ਹੈ ਨਹੀਂ। ਮੈਂ ਕੋਟ ਪਾ ਲਾ। ਇੱਕ ਨਾ ਸਾਲਾ ਜੇ ਇਹਦੀ ਚੋਕ ਲਾਉਣੀ ਪੈਂਦੀ ਆ, ਬੰਦ ਹੋ ਜਾਂਦਾ ਇਹ। ਇਹਦੀ ਚੋਕ ਲਾਉਣੀ ਪੈਂਦੀ ਨਾ, ਬੰਦ ਹੋ ਜਾਂਦਾ ਇਹ।
ਕਾਹ ਤੋਂ?
ਪਤਾ ਨਹੀਂ।
ਸਰਵਿਸ ਕਰਾਉਣ ਵਾਲੀ ਹੋਣੀ ਆ।
ਖੰਭ ਜੇ ਖਿਲਾਰਦਾ ਜਾਂਦਾ, ਡਿੱਗ ਪੈਣਾ ਇਹਨੇ।
ਟੇਕੇ ਨਹੀਂ ਬੈਠਾ ਐ ਵਾਲੀ ਗੱਲ, ਪੰਗੀ ਲਈ ਜਾਂਦਾ, ਪੰਗੀ ਲਈ
ਖੰਭ ਜੇ ਖਿਲਾਰਦਾ ਵਾ।
ਟੱਕ ਕੇ ਬੈਠਾ ਰਹਿ,
ਖਿਲਾਰੇ ਵੇ,
ਡੱਗਣਾ ਪਾਈ ਮੁੜ ਕੇ ਰੋਣਾ ਹੀ ਵਾਲਾ ਹੁੰਦਾ ਵਾ। ਗਿੱਲਾ ਥਾਂ ਖੜਦਾ ਇੱਕ ਮਿੰਟ, ਚਲਾ ਲਾਂ
ਇਹਨੂੰ ਬਾਅਦ ਚ ਚੜਾਉਣਾ ਸੀਗਾ ਨਾ।
ਖੰਭ ਖਿਲਾਰੇ ਵੇ, ਖੰਭ ਖਿਲਾਰੇ ਵੇ।
ਹੈਲਦ ਕੋਹਿਨੂਰ
ਬੈਠਾ ਟੱਕ ਕੇ,
ਤੇਰੀ ਭੈਣ।
ਹਲਤ ਨਹੀਂ ਕਰੀ ਜਾਂਦੀ
ਖੋਲਾਂ ਬਾਹਰ।
ਤੂੰ ਬਾਹਰ ਬੋਲ। ਤੇ ਮੈਂ ਕਰਨ ਲੱਗਾ ਹੁਣ ਜੀ ਰਾਤ ਦਾ ਡਿਨਰ। ਟਾਈਮ ਹੋ ਗਿਆ 6:15 ਤੇ ਸੌਣ ਤੋਂ ਯਾਨੀ ਕਿ 3 ਘੰਟੇ ਪਹਿਲਾਂ ਕਰ ਲੈਣਾ ਚਾਹੀਦਾ ਡਿਨਰ, ਕਿਉਂਕਿ ਖਾਣਾ ਜੋ ਡਾਈਜੈਸਟ ਹੋ ਸਕੇ। ਡਿਨਰ ਕਰ ਰਿਹਾ ਰਾਤ ਦਾ ਖਾਣਾ
Dinner.
Kohinoor ਤੇ Karandeep Kaur।
I am eating dinner.
Eating dinner. ਚੰਗਾ ਫਿਰ ਕਰ ਲਵੇ, ਰੋਟੀ ਮੈਂ ਲਿਆ ਦੇਣਾ,
ਮੈਂ ਲੈ ਕੇ ਆਵਾਂ।
ਮੈਂ ਵੀ ਕਰ
ਓਕੇ ਪੁੱਤ।
ਮੈਂ ਵੀ
ਕਰ ਲਾ ਫਿਰ ਦਾ ਡਿਨਰ ਤੇ ਆਪਾਂ ਚੱਲ ਗਏ ਗੇੜਾ ਗੂੜਾ ਕੱਢਣਾ।
ਚਾਰ ਵਾਲਾ ਸਵਾਦ
ਚਾਰ ਟੇਸਟੀ ਲੱਗਦਾ।
ਬੋਲਾ।
ਅੱਛਾ ਆਜਾ ਫਿਰ ਗੇੜਾ ਕੱਢ ਕੇ ਆਉਣਾ ਚੰਗਾ ਦੂਰ ਤੱਕ।
ਹੋਰ ਲੈਣੀ ਆ? ਲੈਣੀ
ਮੈਂ ਉਹਨੂੰ ਕਹਿੰਦਾ ਰੋਟੀ ਖਾ, ਫਿਰ ਆਪਾਂ ਗੇੜਾ ਕੱਢ ਕੇ ਆਈਏ। ਹੁਣ
ਐ ਨਹੀਂ।
ਹਨੇਰਾ ਕਾਫੀ ਹੋ ਗਿਆ, ਟਾਈਮ ਦੇਖੀ ਕਿੰਨਾ ਹੋਇਆ? ਸਕਰੀਨ ਤੇ ਕਿੰਨੀ?
7:04।
7:04 ਹੋ ਗਏ। ਤੇ ਇਸ ਵੇਲੇ ਥੋੜੇ ਬਹੁਤੇ ਗੇੜੇ ਕੱਢ ਲਈਦੇ ਵਿਹੜੇ 'ਚ। ਅੱਜ ਮੀਂਹ ਪਿਆ ਵਾ, ਨਹੀਂ ਤਾਂ ਬਾਹਰ ਚਿੱਕੜ ਜ਼ਿਆਦਾ ਥੋੜਾ ਜਿਹਾ, ਤੇ ਨਹੀਂ ਤਾਂ ਅੱਗੇ ਬਾਹਰ ਵੀ ਜਾ ਵੜਦੇ ਹੁੰਦੇ ਆ।
ਵੱਜੀ ਚਾਬੀ, ਵੱਜੀ।
ਕੀ ਹੋ ਗਿਆ?
ਕਿੱਥੇ ਵੱਜੀ?
ਕਿੱਥੇ ਵੱਜ ਗਈ?
ਨੱਕ ਤੇ ਵੱਜੀ।
ਖੜ ਜਾ,
ਹਾਏ, ਤੋੜ ਚਾਬੀ ਉਹਦਾ
ਕਿੱਧਰ ਗਈ?
ਹੁਣ ਚਾਬੀ ਦਾ ਕੀ ਕਸੂਰ ਆ, ਵੱਜੀ ਤੇਰੇ ਆਪ ਦੇ ਨਾ
ਕਿੱਥੇ ਵੱਜੀ?
ਨੱਕ ਤੇ।
ਇਹ ਤਾਂ ਵੱਜੀ ਹੁੰਦੀ ਤੇ
ਨੱਕ ਤੇ ਨਾ ਵੱਜੀ ਚਾਬੀ।
ਚੱਲ ਕੋਈ ਨਹੀਂ,
ਆ ਜਾ, ਹਨੇਰਾ ਵਾਲਾ ਹੋ ਗਿਆ, ਆ ਜਾ।
ਕੁੱਟਾਂਗੇ ਆਪਾਂ ਚਾਬੀ ਨੂੰ, ਕੁੱਟਾਂਗੇ।
ਲੈ ਬੰਦ ਹੀ ਕਰਤੀ ਲਾਈਟ, ਚੱਲ ਆ ਜਾ।
ਚਲੋ ਕਰੀ ਕਰੀ।
ਉਹ ਸਾਹਮਣੇ ਲੜਦੇ ਗਏ ਇੱਧਰ। ਆਇਓ ਕਰਾਂ ਗੁੱਡ ਨਾਈਟ।
ਉਹ ਛੱਡ ਹੁਣ ਪਿਆ।
ਤੇ ਇੱਧਰ ਵਲੌਗ ਲਾਇਆ ਵਾ ਇਹਨਾਂ ਦਾ, ਵਲੌਗ ਵੇਖੀ ਜਾਂਦੇ ਆਪਣਾ। ਪੜ੍ਹਾਈ ਹੋ ਗਈ ਤੇਰੀ?
ਹੋ ਗਈ।
ਪੜ੍ਹਾਤਾ ਕਿ ਨੂੰ ਪੂਰਾ
ਕਰਾਤਾ ਸਿਲੇਬਸ ਸਾਰਾ ਕਵਰ ਕਰਾਤਾ, ਟੋਟਲੀ ਸਾਰਾ ਦੋ ਵਾਰੀ ਕਰਾਤਾ, ਹੁਣ ਇਹ ਤੇ ਆ।
ਕੰਪਲੀਟ ਹੋ ਗਿਆ ਸਿਲੇਬਸ ਸਾਰਾ? ਹੈਂ ਓਏ, ਗੁੱਡ ਨਾਈਟ ਕਰ ਦੇਗੇ ਫਿਰ। ਬਾਏ ਘੱਟ ਕਰ ਦੇ, ਬਿਲਕੁਲ ਘੱਟ ਕਰ ਦੇ ਬਾਏ।
ਬੰਦ ਕਰ ਦੋ ਬਾਜ।
ਹਾਂ, ਗਾਣਾ ਸੁਣਾ ਫਿਰ ਇੱਕ, ਸਮਾਪਤੀ ਕਰ ਦਈਏ।
ਗੁੱਡ ਬਾਏ ਕਰਦੀ ਏ।
ਇਹ ਬੜਾ ਵੱਡਾ ਕਲਾਕਾਰ ਹੁੰਦਾ ਨਾ, ਉੱਠ ਕੇ ਬਹਿ।
ਵਧੀਆ ਸੁਣਾ, ਕਿਹੜਾ ਸੁਣਾਉਂਗਾ?
ਸਿੱਧੂ ਮੂਸੇਵਾਲੇ ਦਾ ਨਵਾਂ Song ਲੋਕ।
ਕਿਹੜਾ ਲੋਕ Song? ਇਧਰ ਅੱਗੇ ਨੂੰ ਹੋ ਜਾ ਮਾੜਾ ਜਿਹਾ, ਵਿੱਚ ਨਾ ਵੱਜੇ ਕਿਸੇ ਦੇ ਮਗਰ।
ਬਾਹਾਂ ਲੱਤਾਂ ਬਾਹਰ ਮਾਰਨੀਆਂ।
ਖੜ ਜਾ ਇੱਕ ਮਿੰਟ। ਕੱਲ੍ਹ ਵਾਲਾ ਵਲੌਗ ਹੈ ਨਾ ਆਪਣਾ ਇਹ?
ਪਾਸੇ ਬੇਟਾ ਦੇਖ ਲੈਂਦੇ।
ਸਕੂਲ ਵਾਲਾ ਕੱਲ੍ਹ ਵਾਲਾ, ਹਾਂ।
ਕਿਸਨਾ?
ਪਾਸੇ ਹਟਿਓ। ਆ ਇਹਨਾਂ ਦੇ ਉਹ ਰੱਖੇ ਹੋਏ ਆਪਣੇ ਸਕੂਲ।
ਪਹਿਲਾਂ ਮੈਂ ਡੈਡੀ ਪ੍ਰੈਕਟਿਸ ਕਰਨਾ।
ਚਿੜੀਆਂ ਚਾੜੀਆਂ।
ਉੱਚੀ ਆਵਾਜ਼ 'ਚ ਸੁਣਾਈ ਚੰਗਾ।
ਧੱਕੇ ਨਾ ਦੱਬਿਆ,
ਹੌਲੀ, ਇੰਨਾ ਬਾਹਲਾ ਵੀ ਨਹੀਂ ਉੱਚੀ ਤਾਂ ਸਪੀਕਰ ਹੀ ਪਾੜ ਦੇਣਾ ਸੀਗਾ।
ਧੱਕੇ ਨਾ ਦੱਬਿਆ ਕੋਈ ਕਿੰਨਾ ਚਿਰ ਝੁਕਦਾ ਏ, ਫਿਰ ਡਾਂਗ ਤੋਂ ਸ਼ੁਰੂ ਹੁੰਦਾ ਤੋਰੇ ਤੇ ਮੁੱਕਦਾ ਏ। ਅਰਦੇਸੀਆਂ ਉਹਨਾਂ ਨੂੰ ਜੋ ਸਾਡੇ ਬਾਲੇ ਲੱਗਦੇ ਨੇ, ਉਹ ਚੱਕ ਕੇ ਖਾਂਦੇ ਨੇ, 44 ਲੱਗਦੇ ਨੇ, ਇਹ ਚੱਕ ਕੇ ਖਾਂਦੇ ਨੇ ਜਾਂ ਤਾਲੀ ਲੱਗਦੇ ਨੇ।
ਹੌਲੀ।
ਅਸੀਂ ਆਪਣੀ ਜ਼ਿੰਦਗੀ ਦੇ ਪੀਓ ਹੋ ਗਏ, ਅਸੀਂ ਆਪਣੀ ਜ਼ਿੰਦਗੀ ਦੇ ਸੀਓ ਹੋ ਗਏ ਨੇ, ਕਦੇ ਹੋ ਗਏ ਜੇ ਕਦੇ ਸੋਨੂੰ ਵੀ ਨਹੀਂ ਬਹਿਣ ਦਿੰਦੇ, ਅਸੀਂ ਪੀਓ ਹੋ ਗਏ ਜੇ।
ਸੀਓ ਹੋ ਗਏ ਜੇ, ਹੋ ਗਏ ਜੇ।
ਸਾਡਾ ਮਾੜਾ ਸੋਚਦੇ ਜੋ ਨਹੀਂ ਸਾਡੇ ਸਾਲੇ ਲੱਗਦੇ ਨੇ, ਉਹ ਝੱਕ ਕੇ ਖਾਂਦੇ ਨੇ, ਜਾਂ 44 ਲੱਗਦੇ ਨੇ। ਜੋ ਨਰਕ ਗਏ ਅੱਖਾਂ 'ਚ ਖੱਬੀ ਖਾਨ ਬਰੋਬਰ ਨੇ, ਜੋ ਭੱਜਣ ਦੇ ਆ ਗਏ ਫਿਰ ਬਾਣ ਬਰੋਬਰ ਨੇ, ਇਹ ਝੱਕ ਕੇ ਖਾਂਦੇ ਨੇ, ਉਦੋਂ 44 ਲੱਗਦੇ ਨੇ। ਇਹ ਵੈਰ ਬਣੇ ਹੁੰਦੇ ਫਿਰ ਜੇਲਾਂ ਹੀ ਹੁੰਦੀਆਂ ਨੇ, ਝੁੱਲੇ ਘਾਹ ਉੱਗਦੇ ਨੇ, ਉਹ ਝੱਕ ਕੇ ਖਲਦੇ ਨੇ।
ਲੈ ਚੁੱਲ੍ਹੇ ਘਾਹ ਨੇ, ਘਰੇ ਤਾਲੇ ਲੱਗਦੇ ਨੇ, ਇਹ ਖੂੰਜੀ ਜਾਲੇ ਲੱਗਦੇ ਨੇ ਸੱਚ।
ਹਾਂ, ਘਰੇ ਤਾਲੇ। ਹਾਂ,
ਮੋਰ ਵੀ ਰੱਖੇ ਹੋਏ ਆ ਸਕੂਲ।
ਹੁਣ ਲਿਆਂਦੇ ਦੋ ਮੋਰ, ਪਤਾ ਨਹੀਂ ਇਹਨਾਂ ਨੇ ਕਿੱਥੋਂ।
ਦੋ ਨਹੀਂ, ਤਿੰਨ ਆ।
ਪਹਿਲਾਂ ਵੀ ਸੀ।
ਹੈਂ
ਦੁੱਕੀ ਤਿੱਕੀ
ਤਿੰਨ
ਤਿੰਨ।
ਠੁੱਕੀ ਪੂਰੀ ਠੋਕ ਠੋਕ ਲੱਗਦਾ, ਡੀਜੋ ਦੇ ਚਾਂਦ ਲਿਆ ਸ਼ਾਂਗ ਰੱਖਦਾ, ਪੂਰੀ
ਨੇ, ਤਿੰਨ ਨੇ।
ਸੋਹਣੇ ਆ ਮੋਰ।
ਫੁੱਟ ਦੀ ਬਣਾ ਕੇ ਆਈ ਮੜੀਰ
ਹੈ।
ਮੋਰ ਕਿੰਨੇ ਸੋਹਣੇ।
ਖੜਦੀ, ਪੂਰੀ ਫੁੱਟ ਦੇ ਬਣਾ ਕੇ ਆਈ ਮੜੀਰ ਖੜਦੀ।
ਮੋਰ।
ਬਸ ਇੱਕ ਸਾਲ ਆ ਤੇ ਇੱਕ ਸਾਲ ਹੋਰ, ਇਹ ਤੋਂ ਗਾਂਹ ਇਹਨੇ ਔਰਲਿਆਂ ਚ ਆ ਜਾਣਾ, ਔਰਲੇ ਸਕੂਲ ਚ,
ਹੋਰ ਸੁਣਾਉਣਾ? ਹੋਰ ਕਿਹੜਾ ਸੁਣਾਵਾਂ?
ਅੱਛਾ।
RCS ਚ।
ਢਿੱਡ ਭਰਤੀ ਜਾਂਦਾ।
ਲਓ ਜੀ, ਇਹਦੇ ਨਾਲ ਹੀ ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ।
Good night.
ਜਿਉਂਦੇ ਵਸਦੇ ਰਹੋ। Bye bye,
Bye bye.
Good night ਕਰਦੇ।
Good night, sweet dream, see you
Good night, sweet dreams.
Good night guys ਕੇ
tomorrow.
Good night. Happy birthday ਜਿਹਦਾ ਵੀ ਹੋਇਆ, ਜੇ ਹੋਇਆ ਤਾਂ ਜਿਹਦਾ ਵੀ ਹੋਇਆ, ਮੇਰੇ ਵੱਲੋਂ ਤਾਂ ਹੈਪੀ ਬਰਥਡੇ ਆ ਸਾਰਿਆਂ ਨੂੰ।
ਹੈਪੀ ਬਰਥਡੇ ਕੀ ਉਹਦਾ ਕਦੋਂ ਹੋਣ ਵਾਲਾ? ਤੂੰ ਗੁੱਡ ਨਾਈਟ ਕਹਦੇ ਤੇ ਕੱਲ ਨੂੰ ਮਿਲਾਂਗੇ।
ਗੁੱਡ ਨਾਈਟ, ਕੱਲ ਨੂੰ ਮਿਲਾਂਗੇ। ਬਾਏ ਬਾਏ। ਮੈਂ ਤਾਂ ਸੌਂ
ਜਿਉਂਦੇ ਵਸਦੇ ਰਹੋ ਕੇ।
ਜਾਂਦੇ ਵਾਸਤੇ ਰੋ ਏ।
Bye bye bye, good night.
Bye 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 bye.